ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GYAN JYOTI channel ਦੇ ਮਾਧਿਅਮ ਦੇ ਰਾਹੀਂ ਸਰਦਾਰ ਬੇਅੰਤ ਸਿੰਘ ਸਿੱਧੂ ਉਹਨਾਂ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਅੱਜ ਆਪਾਂ ਇੱਕ ਬਹੁਤ ਚਲੰਤ ਵਿਸ਼ੇ ਦੇ ਉੱਤੇ ਵਿਚਾਰ ਚਰਚਾ ਕਰਾਂਗੇ, ਜਿਹੜਾ ਵਿਸ਼ਾ ਸੋਸ਼ਲ ਮੀਡੀਆ ਤੇ ਬਹੁਤ ਛਾਇਆ ਹੋਇਆ ਹੈ। ਇਹ ਜਿਹੜਾ ਵਿਸ਼ਾ ਹੈ, ਨਕਲੀ ਨਿਹੰਗ ਹਰਜੀਤ ਸਿੰਘ ਰਸੂਲਪੁਰ, ਜਿਨ੍ਹਾਂ ਨੂੰ ਕਿ ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਇੱਕ ਸੰਗਤਾਂ ਦੇ ਬਹੁਤ ਭਾਰੀ ਇਕੱਠ ਦੇ ਵਿੱਚ ਬੋਲਦਿਆਂ ਹੋਇਆਂ, ਜਥੇਬੰਦੀਆਂ ਦੇ ਇਕੱਠ ਦੇ ਵਿੱਚ ਬੋਲਦਿਆਂ ਹੋਇਆਂ ਉਹਨਾਂ ਨੇ ਬਹਿਰੂਪੀਆ ਐਲਾਨਿਆ। ਹਰਜੀਤ ਸਿੰਘ ਆਪਣੇ ਵੱਲੋਂ ਇਹ ਪੱਖ ਪੇਸ਼ ਕਰਦਾ ਕਿ ਮੈਂ ਬਹਿਰੂਪੀਆ ਕਿਵੇਂ ਹੋ ਗਿਆ, ਮੈਂ ਕੋਈ ਸ਼ਰਾਬ ਨਹੀਂ ਪੀਂਦਾ, ਮੈਂ ਕੋਈ ਸ਼ਰਾਬ ਵੇਚਦਾ ਨਹੀਂ ਹੈ, ਮੈਂ ਕੋਈ ਨਾਚ ਗਾਣਾ ਨਹੀਂ ਕਰਦਾ, ਮੈਂ ਇਸ ਤਰ੍ਹਾਂ ਨਹੀਂ ਕਰਦਾ। ਜਿਹੜੀਆਂ ਇਹ ਦਲੀਲਾਂ ਨੇ, ਇਹ ਬਿਲਕੁਲ ਫੋਕੀਆਂ ਦਲੀਲਾਂ ਨੇ। ਬਹਿਰੂਪੀਆ ਕਿਹਨੂੰ ਕਹਿੰਦੇ ਨੇ? ਭੇਖਧਾਰੀ ਕਿਹਨੂੰ ਕਹਿੰਦੇ ਨੇ? ਭੇਖਧਾਰੀ ਦਾ ਮਤਲਬ ਹੁੰਦਾ ਵੀ ਉੱਪਰੋਂ ਆਪਾਂ ਭੇਖ ਕੋਈ ਹੋਰ ਧਾਰਨ ਕੀਤਾ ਹੋਇਆ ਤੇ ਅੰਦਰੋਂ ਆਪਾਂ ਕੁਝ ਹੋਰ ਕੰਮ ਕਰ ਰਹੇ ਹਾਂ। ਜਿਵੇਂ ਇੱਕ ਡਾਕਟਰ ਹੈ, ਉਹਦੀ ਵਾਈਟ ਕਲਰ ਦੀ ਵਰਦੀ ਹੈ, ਤਾਂ ਉਹ ਵਾਈਟ ਕਲਰ ਦੀ ਵਰਦੀ ਪਾ ਕੇ, ਚਿੱਟੇ ਰੰਗ ਦੀ ਵਰਦੀ ਪਾ ਕੇ ਲੋਕਾਂ ਦਾ ਇਲਾਜ ਕਰਦਾ ਹੈ। ਜੇ ਉਹ ਲੋਕਾਂ ਦਾ ਕਾਤਲ ਬਣ ਜਾਵੇ ਤਾਂ ਫਿਰ ਆਪਾਂ ਕਹਿੰਦੇ ਹਾਂ ਵੀ ਇਹ ਭੇਖ ਡਾਕਟਰ ਦਾ ਹੈ ਕਾਤਲ। ਜਿਹਨੂੰ ਸਤਿਗੁਰ ਦੀ ਬਾਣੀ ਕਹਿੰਦੀ ਹੈ ਵੀ ਅਸੀਂ ਧਰਮ ਦਾ ਭੇਖ ਧਾਰਨ ਕਰਕੇ ਤੇ ਲੁਟੇਰੇ ਬਣ ਜਾਈਏ, ਧਰਮ ਦਾ ਭੇਖ ਧਾਰਨ ਕਰਕੇ ਧਰਮ ਦੀਆਂ ਸਿਧਾਂਤਕ ਵਿਚਾਰਧਾਰਾ ਤੋਂ ਪਾਸੇ ਹੋ ਕੇ ਕੰਮ ਕਰੀਏ ਤਾਂ ਉਹ ਇੱਕ ਸਾਡਾ ਭੇਖ ਹੈ। ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਟੀ ਕਟਿਓ ਬਾਸ ਨਰਕ ਮੋਹ ਲੀਨ। ਜਿਹੜੇ ਲੋਕ ਜਗਤ ਨੂੰ ਭੇਖ ਕੁਝ ਹੋਰ ਦਿਖਾਉਂਦੇ ਆ ਤੇ ਅੰਦਰੋਂ ਕੁਝ ਹੋਰ। ਹੁਣ ਖੈਰ ਰੱਖੋ ਵਿਚਾਰ, ਹਰਜੀਤ ਸਿੰਘ ਰਸੂਲਪੁਰ ਜਿਹੜਾ ਨਕਲੀ ਨਿਹੰਗ ਹੈ, ਉਹਨੇ ਨਿਹੰਗ ਸਿੰਘਾਂ ਦਾ ਬਾਣਾ ਧਾਰਨ ਕਰ ਲਿਆ, ਪਰ ਵਿਚਾਰਧਾਰਾ ਨਿਹੰਗ ਸਿੰਘਾਂ ਵਾਲੀ ਵੀ ਨਹੀਂ ਹੈ, ਤਾਂ ਉਹਨੂੰ ਬਹਿਰੂਪੀਆ ਕਿਹਾ ਗਿਆ। ਕਿਉਂ? ਕਿਉਂਕਿ ਹਰਜੀਤ ਸਿੰਘ ਇਹ ਗੱਲ ਕਹਿੰਦਾ ਵੀ ਮੈਂ ਰੁਦਰਾਕਸ਼ ਦੀਆਂ ਮਾਲਾ ਪਾਉਣਾ ਤੇ ਤਾਂ ਤੁਸੀਂ ਮੈਨੂੰ ਭੇਖੀ ਕਹਿਤਾ। ਦੇਖੋ, ਸਾਡੇ ਹਿੰਦੂ ਭਰਾ ਨੇ, ਉਹ ਰੁਦਰਾਕਸ਼ ਦੀਆਂ ਮਾਲਾ ਸਨਾਤਨੀ ਮੱਤ ਦੇ ਵਿੱਚ ਬਹੁਤ ਸਾਰੇ ਆਚਾਰੀਆ, ਸ਼ੰਕਰਾਚਾਰੀਆ, ਉਦਾਸੀ ਇਸ ਤਰ੍ਹਾਂ ਦੀਆਂ ਰੁਦਰਾਕਸ਼ ਦੀਆਂ ਮਾਲਾ ਧਾਰਨ ਕਰਦੇ। ਸਾਨੂੰ ਕੀ ਇਤਰਾਜ਼ ਹੈ? ਕੋਈ ਇਤਰਾਜ਼ ਨਹੀਂ ਹੈ।
ਪਰ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿ ਰਿਹਾ, ਸਿੱਖ ਵਾਸਤੇ ਉਪਦੇਸ਼ ਹੈ ਗੁਰੂ ਗ੍ਰੰਥ ਸਾਹਿਬ ਦਾ ਕਿ ਕਬੀਰ ਜਪਣੀ ਕਾਠ ਕੀ, ਕਾਠ ਕੀ ਇਹ ਲੱਕੜ, ਰੁਦਰਾਕਸ਼। ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੈ ਲੋਏ, ਹਿਰਦੇ RAM ਨਾ ਚੇਤਈ ਇਹ ਜਪਣੀ ਕਿਆ ਹੋਏ। ਲੋਕਾਂ ਨੂੰ ਉੱਪਰੋਂ ਉੱਪਰੋਂ ਮਾਲਾ ਆਪਾਂ ਵਿਖਾ ਕਰਕੇ ਰੁਦਰਾਕਸ਼ ਦੀਆਂ ਵੱਡੀਆਂ ਵੱਡੀਆਂ ਤੇ ਅੰਦਰੋਂ ਰੱਬ ਦਾ ਨਾਮ ਕੋਈ ਚੇਤੇ ਨਹੀਂ ਆ, ਤਾਂ ਇਹ ਸਾਡੇ ਵਾਸਤੇ ਇੱਕ ਭੇਖ ਹੈ। ਨੰਬਰ 2 ਦੇ ਉੱਤੇ ਜਿਹੜਾ ਨਿਹੰਗ ਸਿੰਘ ਹੈ, ਉਹ ਕੇਵਲ ਇੱਕ ਅਕਾਲ ਪੁਰਖ ਦਾ ਪੁਜਾਰੀ ਹੈ। ਅਕਾਲ ਪੁਰਖ ਦੀ ਪੂਜਾ ਤੋਂ ਛੁੱਟ ਨਿਹੰਗ ਸਿੰਘ ਗੁਰੂ ਕਾ ਸਿੱਖ ਕਦੇ ਵੀ ਦੂਜੇ ਦੀ ਪੂਜਾ ਨਹੀਂ ਕਰਦਾ। ਹਾਂ, ਆਪੋ ਭਾਰਤ ਦੇ ਵਿੱਚ ਬਹੁਤ ਸਾਰੇ ਧਰਮ ਨੇ, ਬਹੁਤ ਸਾਰੇ ਮਤ ਮਤੰਤਰ ਨੇ, ਉਹ ਆਪਣੇ ਆਪਣੇ ਢੰਗ ਦੇ ਨਾਲ, ਆਪਣੇ ਆਪਣੇ ਰਸਮੋ ਰਿਵਾਜਾਂ ਦੇ ਨਾਲ, ਆਪਣੇ ਆਪਣੀਆਂ ਧਾਰਮਿਕ ਪਰੰਪਰਾਵਾਂ ਦੇ ਨਾਲ ਰੱਬ ਦੇ ਰੂਬਰੂ ਹੁੰਦੇ ਆ, ਰੱਬ ਦਾ ਭਜਨ ਕਰਦੇ ਆ, ਕੋਈ ਰੱਬ ਦੀ ਯਾਦ ਵਿੱਚ ਬਹਿੰਦੇ ਆ, ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਸਿੱਖ ਪਖੰਡ ਤੇ ਚੋਟ ਕਰਦਾ ਹੈ, ਨਾ ਕੋਈ ਕਿਸੇ ਦੇ ਧਰਮ ਦੇ ਕਰਮ ਤੇ ਚੋਟ ਕਰਦਾ। ਹਰਜੀਤ ਸਿੰਘ ਇਹ ਗੱਲ ਕਹਿੰਦਾ ਵੀ ਮੈਨੂੰ ਜੀ ਤੁਸੀਂ ਭੇਖੀ ਕਾਹਤੋਂ ਕਹਿੰਦੇ ਹੋ? ਤੂੰ ਭੇਖੀ ਹੈ ਭਾਈ, ਕਿਉਂ? ਕਿਉਂਕਿ ਤੂੰ ਲਿਬਾਸ ਤਾਂ ਸਿੱਖਾਂ ਵਾਲਾ ਧਾਰਨ ਕੀਤਾ ਤੇ ਗੱਲਾਂ ਤੂੰ ਹੋਰ ਮੱਤਾਂ ਮਤੰਤਰਾਂ ਵਾਲੀਆਂ ਕਰਦਾ, ਤਾਂ ਕਰਕੇ ਤੈਨੂੰ ਭੇਖੀ ਆਖਿਆ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਨਿਹੰਗ ਸਿੰਘ ਹੈ, ਉਹਦੀ ਦਸਤਾਰ ਦਾ ਰੰਗ ਹਮੇਸ਼ਾ ਨੀਲਾ ਹੁੰਦਾ। ਕਾਲਾ ਰੰਗ ਜਿਹੜਾ ਹੈਗਾ ਨਾ, ਰੰਗ ਬਰੰਗੇ ਚੋਲੇ ਪਾਉਣੇ ਨਿਹੰਗ ਸਿੰਘ, ਠੀਕ ਹੈ, ਸਾਦੇ ਰੰਗ ਕੋਈ ਵੀ ਪਹਿਨਿਆ ਜਾ ਸਕਦਾ, ਸਾਦਾ ਰੰਗ ਕੋਈ ਵੀ ਪਹਿਨਿਆ ਜਾ ਸਕਦਾ ਹੈ ਮੌਸਮ ਦੇ ਹਿਸਾਬ ਨਾਲ, ਪਰ ਬਹੁਤਾਤ ਜ਼ਿਆਦਾਤਰ ਜਿਹੜਾ ਨੀਲਾ ਰੰਗ ਜਾਂ ਹੋਰ ਜਿਹੜੇ ਫਿੱਕੇ ਰੰਗ ਨੇ, ਜਿਹੜੇ ਭੜਕਾਊ ਰੰਗ ਨੇ, ਉਹ ਪਾਏ ਜਾ ਸਕਦੇ ਨੇ। ਤਾਂ ਹਰਜੀਤ ਸਿੰਘ ਇਹ ਗੱਲ ਕਹਿੰਦਾ ਵੀ ਜੀ ਜਿਹੜੇ ਭਗਤ ਨੇ ਉਹ ਸਨਾਤਨੀ ਸੀਗੇ ਸਾਰੇ, ਔਰ ਭਾਰਤ ਦਾ ਹਰ ਨਾਗਰਿਕ ਜਿਹੜਾ, ਜਿਵੇਂ ਮੋਹਨ ਭਗਵਤ RSS ਦੇ ਮੁਖੀ ਨੇ ਦਾ ਬਿਆਨ ਆ ਵੀ ਭਾਰਤ ਵਿੱਚ ਰਹਿਣ ਵਾਲਾ ਹਰ ਨਾਗਰਿਕ ਹਿੰਦੂ ਆ, ਉਵੇਂ ਹਰਜੀਤ ਸਿੰਘ ਕਹਿ ਰਿਹਾ ਕਿ ਜਿਹੜੇ ਸਿੱਖ ਨੇ ਉਹ ਵੀ ਤਾਂ ਹਿੰਦੂ ਹੀ ਆ, ਹਿੰਦੂਆਂ ਦੇ ਵਿੱਚੋਂ ਨਿਕਲੇ ਨੇ ਜਾਂ ਹਿੰਦੂਆਂ ਦਾ ਅੰਗ ਨੇ, ਸਾਰੇ ਸਨਾਤਨੀ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿੰਨੇ ਭਗਤ ਆ ਉਹ ਕਹਿੰਦੇ ਸਨਾਤਨੀ ਆ। ਤਾਂ ਮੈਂ ਪੁੱਛਣਾ ਚਾਹੁੰਦਾ ਹਰਜੀਤ ਸਿੰਘ ਨੂੰ ਕਿ ਜੇ ਤੁਸੀਂ ਕਹਿੰਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਭਗਤ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਉਹ ਸਨਾਤਨੀ ਆ, ਤਾਂ ਸਵਾਲ ਹੈ ਤੁਹਾਡੇ ਤੇ ਕਿ ਭਗਤ ਨਾਮਦੇਵ ਜੀ ਨੂੰ ਮੰਦਰ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ, ਭਗਤ ਨਾਮਦੇਵ ਨੂੰ ਮੰਦਰ ਦੇ ਵਿੱਚੋਂ ਧੱਕਾ ਮਾਰ ਕੇ ਬਾਹਰ ਕੱਢ ਦਿੱਤਾ ਗਿਆ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ, ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ।
ਭਗਤ ਨਾਮਦੇਵ ਵੀ ਤਾਂ ਖੁਦ ਕਹਿ ਰਿਹਾ ਵੀ ਮੈਨੂੰ ਮੰਦਰ ਤੋਂ ਭਜਾਤਾ, ਮੈਂ ਤਾਂ ਹੱਸਦਾ ਖੇਡਦਾ ਤੇਰੀ ਪੂਜਾ ਕਰਨ ਵਾਸਤੇ ਆਇਆ ਸੀ, ਧੱਕਾ ਮਾਰ ਕੇ ਤੇ ਮੈਨੂੰ ਉੱਥੋਂ ਦੇ ਪੁਜਾਰੀ ਨੇ ਕਿਹਾ ਕਿ ਜੇ ਤੂੰ ਮੰਦਰ ਦੇ ਵਿੱਚ ਪੂਜਾ ਕਰਨ ਵਾਸਤੇ ਆਉਣਾ ਸੀ ਤਾਂ ਤੂੰ ਛੀਂਬਿਆਂ ਦੇ ਘਰੇ ਜਨਮ ਨਹੀਂ ਸੀ ਲੈਣਾ। ਤਾਂ ਜਿਨ੍ਹਾਂ ਲੋਕਾਂ ਨੂੰ ਮੰਦਰ ਦੀਆਂ ਪੌੜੀਆਂ ਚੜ੍ਹਨ ਦੀ ਆਗਿਆ ਨਹੀਂ, ਜਿਨ੍ਹਾਂ ਲੋਕਾਂ ਨੂੰ ਮੰਦਰ ਵਿੱਚ ਜਾ ਕੇ ਸਿਜਦਾ ਕਰਨ ਦੀ, ਪੂਜਾ ਕਰਨ ਦੀ ਆਗਿਆ ਨਹੀਂ, ਉਹਨਾਂ ਨੂੰ ਸਨਾਤਨੀ ਕਿਵੇਂ ਕਹੋਗੇ? ਤਾਂ ਨੰਬਰ 2 ਤੇ ਭਗਤ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਨੇ ਸਨਾਤਨੀ ਮਤ ਦੇ ਉੱਤੇ ਹਮੇਸ਼ਾ ਚੋਟ ਕੀਤੀ ਹੈ, ਉਹਨਾਂ ਦੇ 40 ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇਹਨਾਂ ਨੂੰ ਪੜ੍ਹ ਕੇ ਕਦੇ ਦੇਖ ਲਓ, ਵਿਚਾਰ ਕੇ ਕਦੇ ਦੇਖ ਲਓ ਵੀ ਉਹ ਸਨਾਤਨੀ ਨੇ। ਤਾਂ ਭਗਤ ਕਬੀਰ ਜੀ ਸਨਾਤਨੀ ਨੇ? ਉਹ ਤਾਂ ਇਸਲਾਮ ਮਤ ਨਾਲ ਉਹਨਾਂ ਦਾ ਸੰਬੰਧਿਤ ਹੈ, ਮੁਸਲਮਾਨ ਮਤ ਨਾਲ ਉਹਨਾਂ ਦਾ ਸੰਬੰਧਿਤ ਹੈ, ਤਾਂ ਉਹ ਕਿਵੇਂ ਸਨਾਤਨੀ ਬਣ ਸਕਦੇ ਆ? ਤਾਂ ਜਿਹੜੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਦੀ ਜਾਂ ਭਗਤਾਂ ਦੀ ਹੈ, ਉਹ ਅਸੀਂ ਹਿੰਦੂ ਧਰਮ ਦਾ, ਸਨਾਤਨ ਮਤ ਦਾ ਸਤਿਕਾਰ ਕਰਦੇ ਹਾਂ, ਅਦਬ ਕਰਦੇ ਹਾਂ, ਉਹਨਾਂ ਦੀਆਂ ਆਪਣੀਆਂ ਪਰੰਪਰਾਵਾਂ, ਰਹੁ ਰੀਤਾਂ ਨੇ। ਪਰ ਜੇ ਕੋਈ ਸਿੱਖਾਂ ਦੇ ਉੱਪਰ ਜਾਂ ਹੋਰ ਕਿਸੇ ਧਰਮ ਦੇ ਉੱਤੇ ਇਹ ਗੱਲ ਥੋਪਣ ਦੀ ਕੋਸ਼ਿਸ਼ ਕਰੋਗੇ ਕਿ ਇਹ ਸਨਾਤਨੀ ਨੇ, ਤਾਂ ਕਦੇ ਵੀ ਮੈਂ ਹਰਜੀਤ ਸਿੰਘ ਰਸੂਲਪੁਰ ਨੂੰ ਸਿੱਧਾ ਚੈਲੰਜ ਕਰਦਾ ਕਿ ਕਦੇ ਵੀ ਸਾਡੇ ਤੇ ਆ ਕੇ, ਮੀਡੀਆ ਦੇ ਉੱਤੇ ਆ ਕੇ ਡਿਬੇਟ ਕਰੇ ਇਸ ਵਿਸ਼ੇ ਤੇ, ਤਾਂ ਅਸੀਂ ਉਹਦੇ ਨਾਲ ਡਿਬੇਟ ਕਰਨ ਨੂੰ ਤਿਆਰ ਹਾਂ। ਤਾਂ ਨੰਬਰ 2 ਦੇ ਉੱਤੇ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ, ਫਿਰ ਉਹਨੂੰ ਇੱਕ ਇੰਟਰਵਿਊ ਦੇ ਦਰਮਿਆਨ ਪੁੱਛਿਆ ਗਿਆ ਵੀ ਤੁਸੀਂ ਜੀ ਕੋਈ ਆਪਣਾ ਡੇਰਾ, ਕੋਈ ਗੁਰਦੁਆਰਾ ਬਣਾਓਗੇ? ਉਹ ਕਹਿੰਦੇ ਮੈਂ ਆਪਦਾ ਸ਼ਾਮ ਮੰਦਰ ਬਣਾਵਾਂਗਾ। ਹੁਣ ਸਿੱਖ ਜਿਹੜਾ ਉਹ ਮੰਦਰ ਬਣਾਉਂਦਾ ਚੰਗਾ ਲੱਗਦਾ? ਹਾਂ, ਸਾਡਾ ਸਿੱਖ ਧਰਮ ਜਿਹੜਾ ਸਰਬ ਸਾਂਝਾ ਧਰਮ ਹੈ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਸਭ ਦੇ ਵਿੱਚ ਇੱਕੋ ਜੋਤ ਨੂੰ ਦੇਖਦੇ ਹਾਂ। ਪਰ ਜਿਹੜੀਆਂ ਸਨਾਤਨ ਮਤ ਦੀਆਂ ਰਹੁ ਰੀਤ ਰਿਵਾਜਾਂ ਨੇ, ਪੂਜਾ ਅਰਚਨਾ, ਉਹ ਸਾਡੇ ਨਾਲੋਂ ਵੱਖਰੀਆਂ ਨੇ। ਸਾਡਾ ਉਹਨਾਂ ਨਾਲ ਵਿਚਾਰਧਾਰਕ ਜਿਹੜਾ ਹੈ ਮੇਲ ਕਦੇ ਨਹੀਂ ਹੋ ਸਕੇਗਾ। ਤਾਂ ਕਿਵੇਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਹੈ ਉਹ ਸਨਾਤਨੀ ਨੇ? ਇਹ ਨਹੀਂ ਕਹਿ ਸਕਦੇ ਕਦੇ। ਉਹ ਤਾਂ ਸਤਿਗੁਰ ਦੀ ਬਾਣੀ ਤਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤਾਂ ਕਹਿ ਰਹੀ ਹੈ ਕਿ ਪੰਡਤ ਮੁੱਲਾ ਜੋ ਲਿਖ ਦੀਆ, ਛਾਡ ਚਲੇ ਹਮ ਕਛੂ ਨਾ ਲੀਆ। ਜੋ ਪੰਡਤ ਨੇ ਔਰ ਮੁੱਲਾ ਨੇ ਕਹਿਤਾ, ਅਸੀਂ ਤਾਂ ਛੱਡਤਾ ਸਾਰਾ ਕੁਝ, ਅਸੀਂ ਤਾਂ ਕਦੇ ਉਹਨੂੰ ਵਿਚਾਰਿਆ ਨਹੀਂ। ਤਾਂ ਇਹ ਵਿਚਾਰਧਾਰਾ ਦਾ ਫਰਕ ਹੈ। ਤੁਸੀਂ ਭੇਖੀ ਤਾਂ ਹੋ ਕਿਉਂਕਿ ਤੁਸੀਂ ਸਿੱਖ ਮੱਤ ਦੀਆਂ ਵਿਚਾਰਧਾਰਾ ਨੂੰ ਛੱਡ ਕੇ, ਸਿੱਖ ਵਿਚਾਰਧਾਰਾ ਨੂੰ ਲਾਂਭੇ ਕਰਕੇ, ਗੁਰਮਤਿ ਦੀ ਵਿਚਾਰਧਾਰਾ ਨੂੰ ਲਾਂਭੇ ਕਰਕੇ ਉਹਨਾਂ ਸਨਾਤਨੀ ਵੀਰਾਂ ਦੀ ਮੱਤ ਨੂੰ ਸਾਡੇ ਸਿੱਖਾਂ ਦੇ ਵਿੱਚ ਤੁਸੀਂ ਬਹਿਰੂਪੀਏ ਬਣ ਕੇ ਉਹਨੂੰ ਪ੍ਰਚਾਰ ਰਹੇ ਹੋ। ਤਾਂ ਕਰਕੇ ਤੁਹਾਨੂੰ ਬਹਿਰੂਪੀਆ ਕਿਹਾ ਗਿਆ, ਤੁਹਾਨੂੰ ਭੇਖੀ ਕਿਹਾ ਗਿਆ ਹੈ। ਨਿਹੰਗ ਸਿੰਘਾਂ ਦੀ ਕਿਸੇ ਜਥੇਬੰਦੀ ਦਾ ਇਸ ਨਕਲੀ ਨਿਹੰਗ ਹਰਜੀਤ ਸਿੰਘ ਰਸੂਲਪੁਰ ਦੇ ਨਾਲ ਕੋਈ ਨਾਤਾ ਨਹੀਂ ਹੈ।
ਤਾਂ ਜਿਹੜਾ ਵੀ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਚੱਲਦਾ ਹੈ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਮੁਤਾਬਕ ਚੱਲਦਾ ਹੈ, ਸਿੱਖ ਮਰਿਆਦਾ ਦੇ ਮੁਤਾਬਕ ਚੱਲਦਾ। ਦੇਖੋ, ਜੇ ਅਸੀਂ ਸਿੱਖਾਂ ਨੂੰ ਤੁਸੀਂ ਸਨਾਤਨੀ ਕਹਿ ਰਹੇ ਹੋ ਤੇ ਸਿੱਖ ਤੇ ਚਾਰ ਲਾਵਾਂ ਗੁਰੂ ਗ੍ਰੰਥ ਸਾਹਿਬ ਦੀਆਂ ਪਰਿਕਰਮਾ ਕਰਕੇ ਸ਼ਾਦੀ ਕਰਦੇ ਆ, ਤੇ ਹਿੰਦੂ ਭਰਾ ਸਾਡੇ ਸੱਤ ਅਗਨੀ ਦੇ ਫੇਰੇ ਲਾਵੇਂ ਲੈਂਦੇ ਆ। ਕਿਵੇਂ ਸਾਡੀ ਵਿਚਾਰਧਾਰਾ ਰਲੂਗੀ? ਸਿੱਖ ਜਿਹੜਾ ਹੈ ਉਹ ਪਿੱਤਰਾਂ ਦੀ ਪੂਜਾ ਨਹੀਂ ਕਰਦਾ। ਜੀਵਤ ਪਿੱਤਰ ਨਾ ਮਾਨੈ ਕੋਊ, ਮੋਏ ਸਰਾਧ ਕਰਾਈ, ਪਿੱਤਰ ਭੀ ਬਪੁਰੇ ਕਿਉ ਕਰ ਪਾਵੈ ਕਊਆ ਕੂਕਰ ਖਾਈ। ਕੀ ਪਿੱਤਰਾਂ ਦੀ ਵਿਚਾਰਧਾਰਾ ਜਾਂ ਸ਼ਰਾਧ ਕਰਨੇ ਸਿੱਖ ਕਰਨਗੇ ਸ਼ਰਾਧ? ਜੇ ਸਿੱਖ ਸ਼ਰਾਧ ਕਰਦੇ ਆ ਤਾਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੋਂ ਉਲਟ ਹੈ, ਤੇ ਫਿਰ ਆਪਾਂ ਉਸ ਵਿਚਾਰਧਾਰਾ ਨੂੰ ਕਿਵੇਂ ਕਹਿ ਦਾਂਗੇ ਅਸੀਂ ਸਨਾਤਨੀ ਹੈ? ਸੂਰਜ ਦੀ ਪੂਜਾ ਕਰਨੀ, ਸੂਰਜ ਨੂੰ ਮੱਥਾ ਟੇਕਣਾ, ਸੂਰਜ ਨੂੰ ਪਾਣੀ ਦੇਣਾ ਸਨਾਤਨੀ ਸਾਡੇ ਹਿੰਦੂ ਭਰਾ ਕਰਦੇ ਨੇ, ਉਹਨਾਂ ਨੂੰ ਮੁਬਾਰਕ ਹੈ। ਕੀ ਸਿੱਖ ਸੂਰਜ ਦੀ ਪੂਜਾ ਕਰ ਸਕਦੇ ਆ? ਕੀ ਸਿੱਖ ਸੂਰਜ ਨੂੰ ਪਾਣੀ ਦੇ ਸਕਦੇ ਆ? ਅਸੀਂ ਤਾਂ ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਅਸੀਂ ਤਾਂ ਅਕਾਲ ਪੁਰਖ ਦਾ ਨਾਮ ਜਪਣਾ, ਅਕਾਲ ਪੁਰਖ ਦੀ ਭਗਤੀ ਕਰਨੀ ਤੇ ਮਨੁੱਖਤਾ ਤੇ ਭਲਾਈ ਦੇ ਕਾਰਜ ਕਰਨਾ ਨੂੰ ਹੀ ਰੱਬ ਦੀ ਭਗਤੀ ਸਮਝਦੇ ਹਾਂ। ਕੀ ਇਸ ਤਰ੍ਹਾਂ ਹੋ ਸਕਦਾ? ਕੋਈ ਚੰਦਰਮਾ ਦੀ ਪੂਜਾ ਕਰਦਾ, ਚੰਦਰਮਾ ਦੀ ਪੂਜਾ ਕੋਈ ਵਰਤ ਰੱਖਦਾ ਹੈ, ਤਾਂ ਕੀ ਸਿੱਖ ਵਰਤ ਰੱਖ ਸਕਦੇ ਆ? ਨਹੀਂ ਰੱਖ ਸਕਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿੱਥੇ ਅਹੋਈ ਮਾਤਾ ਦਾ ਵਰਤ ਰੱਖਿਆ ਦੇ ਬਾਰੇ, ਉੱਥੇ ਸਿੱਖਾਂ ਨੂੰ, ਸਿੱਖ ਬੀਬੀਆਂ ਨੂੰ, ਹਿੰਦੂ ਭੈਣਾਂ ਨੂੰ, ਅਸੀਂ ਨਹੀਂ ਕਹਿੰਦੇ ਹਿੰਦੂ ਭੈਣਾਂ ਵਰਤ ਰੱਖਣ, ਪਰ ਸਿੱਖ ਬੀਬੀਆਂ ਨੂੰ ਕੀ ਹੈ ਕਿ ਛੋਡੈ ਅੰਨ ਕਰੈ ਪਖੰਡ, ਨਾਉ ਸੁਹਾਗਣ ਨਾਉ ਅਰੰਡ। ਹਰ ਕਾ ਸਿਮਰਨ ਛਾਡ ਕੇ ਅਹੋਈ ਰਾਖੈ ਨਾਰ, ਗਧੀ ਹੋਇ ਕੈ ਉਤਰੈ ਭਾਰ ਸਹੈ ਮਨ ਚਾਰ। ਕੀ ਸਿੱਖ ਬੀਬੀਆਂ ਵਰਤ ਰੱਖ ਸਕਦੀਆਂ? ਤਾਂ ਇਹ ਵਿਚਾਰਧਾਰਾ ਵੱਖਰੀ ਵੱਖਰੀ ਹੈ। ਸਿੱਖ ਇੱਕ ਵੱਖਰੀ ਕੌਮ ਹੈ, ਸਿੱਖ ਇੱਕ ਵੱਖਰਾ ਪੰਥ ਹੈ, ਸਿੱਖਾਂ ਦੀ ਵਿਚਾਰਧਾਰਾ ਵੱਖਰੀ ਹੈ, ਸਿੱਖਾਂ ਦਾ ਨਿਸ਼ਾਨ ਵੱਖਰਾ ਹੈ, ਸਿੱਖਾਂ ਦੀ ਵਿਚਾਰਧਾਰਾ ਵੱਖਰੀ ਹੈ। ਫਿਰ ਤੁਸੀਂ ਉਹਨਾਂ ਨੂੰ ਸਨਾਤਨੀ ਕਿਵੇਂ ਕਹੋਗੇ? ਫਿਰ ਤੁਸੀਂ ਜਿਹੜਾ ਹੜ੍ਹਾਂ ਦੇ ਦਰਮਿਆਨ ਕੋਈ ਵੀ ਸਿੱਖ ਸੰਸਥਾਵਾਂ ਜਾਂ ਲੋਕ ਭਲਾਈ ਦੇ ਕਾਰਜ ਕਰਨ ਵਾਲੀਆਂ ਸੰਸਥਾਵਾਂ ਉਹ ਵੰਡ ਕਰਦੀਆਂ ਆਪਣੇ ਰਾਹਤ ਸਮੱਗਰੀ ਦੀਆਂ, ਤਾਂ ਤੁਸੀਂ ਜ਼ਿਆਦਾਤਰ ਉਹਨਾਂ ਨੂੰ ਜਾਤੀ ਤੌਰ ਦੇ ਉੱਤੇ ਵੰਡ ਕੇ ਜਿਹੜਾ ਹੈਗਾ ਸਿੱਖਾਂ ਦੇ ਵਿੱਚ ਜਾਤੀ ਪਾੜੇ ਨੂੰ ਫੈਲਾਉਣ ਦਾ ਯਤਨ ਕਰ ਰਹੇ ਹੋ ਕਿ ਇਹਨਾਂ ਨੂੰ ਆਹ ਦੇਤਾ ਜੀ, ਉਹਨਾਂ ਨੂੰ ਆਹ ਦੇਤਾ। ਠੀਕ ਹੈ, ਜਦੋਂ ਇਸ ਤਰ੍ਹਾਂ ਦੀ ਕੋਈ ਉਥਲ-ਪੁਥਲ ਹੁੰਦੀ ਆ ਤਾਂ ਉਦੋਂ ਉਥਲ-ਪੁਥਲ ਦੇ ਦਰਮਿਆਨ ਬਹੁਤ ਸਾਰੇ ਲੋਕ ਜਿਹੜੇ ਆ ਇਹਨਾਂ ਗੱਲਾਂ ਤੋਂ, ਸੁੱਖ ਸਹੂਲਤਾਂ ਤੋਂ ਵਾਂਝੇ ਵੀ ਰਹਿ ਜਾਂਦੇ ਆ ਤੇ ਬਹੁਤ ਸਾਰੇ ਲੋਕ ਜਿਹੜੇ ਆ ਜ਼ਿਆਦਾ ਵੀ ਸੁੱਖ ਸਹੂਲਤਾਂ ਲੈ ਜਾਂਦੇ ਆ, ਕਿਉਂਕਿ ਉਹ ਸਮਾਂ ਹੁੰਦਾ, ਇੱਕ ਵੇਗ ਹੁੰਦਾ, ਤਾਂ ਉਹਨੂੰ ਆਪਾਂ ਇੱਕ ਜਾਤੀ ਤੌਰ ਦੇ ਉੱਤੇ ਵੰਡ ਕਰ ਲਈਏ ਵੀ ਆ ਜੀ ਜ਼ਿਮੀਂਦਾਰ ਭਾਈਚਾਰਾ ਵੱਧ ਲੈ ਗਿਆ, ਗਰੀਬਾਂ ਨੂੰ ਨਹੀਂ ਮਿਲਿਆ। ਤੇ ਜਿੱਥੇ ਜਿੱਥੇ ਘਟਨਾਵਾਂ ਹੋਈਆਂ, ਮੈਂ ਇੱਕ ਪਹਿਲਾਂ ਵੀ ਵੀਡੀਓ ਇਸ ਗੱਲ ਤੇ ਬਣਾਈ ਸੀ ਵੀ ਜੇ ਜਿਹੜੀਆਂ ਸਿੱਖ ਸੰਸਥਾਵਾਂ ਜਾਂ ਸਾਡੇ ਹੋਰ ਨੌਜਵਾਨ ਨੇ, ਜੇ ਉਹ ਕਿਸੇ ਇੱਕ ਵਿਸ਼ੇਸ਼ ਕੈਟਾਗਰੀ ਜਾਂ ਵਿਸ਼ੇਸ਼ ਜਾਤੀ ਨੂੰ ਲੈ ਕੇ ਗੱਲਾਂ ਕਰਦੇ ਨੇ, ਤਾਂ ਉਹ ਸਾਡੇ ਵਾਸਤੇ ਬਹੁਤ ਮਾੜੀਆਂ ਨੇ, ਪਰ ਇਹ ਸਿੱਖਾਂ ਦੀ ਵਿਚਾਰਧਾਰਾ ਨਹੀਂ ਹੈ। ਇਸ ਕਰਕੇ ਜਿਹੜਾ ਹਰਜੀਤ ਸਿੰਘ ਰਸੂਲਪੁਰ ਆ, ਉਹ ਨਕਲੀ ਨਿਹੰਗ ਹੈ। ਹੁਣ ਵੇਖੋ, ਉਹ ਕਹਿੰਦਾ ਜੀ ਮੈਂ ਰੁਦਰਾਕਸ਼ ਦੀ ਮਾਲਾ ਪਾਉਣਾ, ਤੇ ਮਾਲਾ ਬਾਰੇ ਆਪਾਂ ਬਾਬਾ ਕਬੀਰ ਸਾਹਿਬ ਦੀ ਬਚਨ ਪੜ੍ਹ ਲਿਆ, ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੈ ਲੋਏ। ਉਹ ਕਹਿੰਦਾ ਮੈਂ ਤਿਲਕ ਲਾਉਣਾ। ਕੀ ਗੁਰੂ ਗ੍ਰੰਥ ਸਾਹਿਬ ਦਾ ਤਿਲਕ ਨਾਲ ਕੋਈ ਮਤਲਬ ਹੈਗਾ? ਸਤਿਗੁਰ ਦੀ ਬਾਣੀ ਤਾਂ ਕਹਿ ਰਹੀ ਬਾਬਾ ਕਬੀਰ ਸਾਹਿਬ, ਮਾਥੇ ਤਿਲਕ ਹੱਥ ਮਾਲਾ ਬੰਨ੍ਹ। ਜੇ ਤੁਸੀਂ ਨਿਹੰਗ ਸਿੰਘ ਹੋ ਤਾਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਤਾਂ ਮੰਨੋਗੇ ਨਾ, ਇਹ ਤੋਂ ਤਾਂ ਨਹੀਂ ਪਾਸੇ ਜਾਂਦੇ। ਮਾਥੇ ਤਿਲਕ ਹੱਥ ਮਾਲਾ ਬੰਨ੍ਹ, ਲੋਗਨ ਰਾਮ ਖਿਲੌਣਾ ਜਾਣਾ। ਮੱਥੇ ਤੇ ਤਿਲਕ ਲਾ ਲਿਆ, ਗਲ 'ਚ ਮਾਲਾ ਪਾ ਲਈਆਂ ਵੱਡੀਆਂ ਵੱਡੀਆਂ, ਤੇ ਲੋਕਾਂ ਨੇ ਤਾਂ ਰੱਬ ਨੂੰ ਖਿਡੌਣਾ ਹੀ ਸਮਝ ਲਿਆ। ਇਹ ਬਾਬਾ ਕਬੀਰ ਸਾਹਿਬ ਦੀ ਬਾਣੀ ਆ, ਕੋਈ ਬਾਹਰੋਂ ਤਾਂ ਨਹੀਂ ਹੈ। ਗਲ ਮਾਲਾ ਤਿਲਕ ਲਲਾਟੰ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਸ਼ਲੋਕ ਸਹਸਕ੍ਰਿਤੀ। ਗਲ ਮਾਲਾ ਤਿਲਕ ਲਲਾਟੰ, ਦੋ ਧੋਤੀ ਬਸਤਰ ਕਪਾਟੰ। ਜੇ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਹਚੋ ਕਰਮੰ। ਕਹੋ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਵਾਟ ਨਾ ਪਾਵੈ। ਗੁਰੂ ਦੇ ਦੱਸੇ ਰਾਹ ਤੋਂ ਬਿਨਾ ਮਾਲਾ ਫੋਕਟ ਕਰਮ ਕਾਂਡ। ਗੁਰੂ ਦੇ ਦੱਸੇ ਰਾਹ ਤੋਂ ਬਿਨਾ ਤਿਲਕ ਲਾਉਣਾ ਸਿੱਖ ਲਈ ਕਰਮ ਕਾਂਡ। ਹਿੰਦੂ ਮਤ ਵਿੱਚ ਹਿੰਦੂ ਭਰਾ ਲਾਉਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਉਹ ਉਹਨਾਂ ਦਾ ਮਤ ਮਤਾਂਤਰ ਲਾਉਂਦੇ ਰਹਿਣ, ਸਾਨੂੰ ਕੀ ਇਤਰਾਜ਼ ਹੈ? ਕੋਈ ਇਤਰਾਜ਼ ਨਹੀਂ ਹੈ। ਪਰ ਸਿੱਖ ਲਾ ਕੇ ਮੱਥੇ ਤੇ ਮਾਲਾ ਕਵੇ ਕਿ ਮੈਂ ਭਗਤ ਵੱਡਾ ਬਣ ਗਿਆ, ਤਾਂ ਫਿਰ ਬਾਣੀ ਉਪਦੇਸ਼ ਸਿੱਖ ਨੂੰ ਦੇ ਰਹੀ ਹੈ ਨਾ, ਮਾਥੇ ਤਿਲਕ ਹੱਥ ਮਾਲਾ ਬੰਨ੍ਹ, ਲੋਗਨ ਰਾਮ ਖਿਲੌਣਾ ਜਾਣਾ। ਰੱਬ ਨੂੰ ਖਿਡੌਣਾ ਸਮਝਿਆ। ਕੀ ਹਰਜੀਤ ਸਿੰਘ ਰਸੂਲਪੁਰ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਹੈ? ਕੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕੀਤਾ ਤੁਸੀਂ? ਕੀ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਪੜ੍ਹੀ ਹੈ? ਤੁਸੀਂ ਹਵਨ ਕਰਦੇ ਹੋ, ਅੱਗ ਦੇ ਦੁਆਲੇ ਹਵਨ ਕਰ ਰਹੇ ਹੋ ਤੇ ਆਪਦੀ ਆਰਤੀ ਪੂਜਾ ਕਰ ਰਹੇ ਹੋ, ਕੀ ਸਿੱਖਾਂ ਵਿੱਚ ਹਵਨ ਹੈ? ਕਦੇ ਨਿਹੰਗ ਸਿੰਘਾਂ ਨੇ ਅੱਜ ਤੱਕ, ਹਾਂ ਕੋਈ ਵਿਚਾਰਧਾਰਾ ਤੋਂ ਪੱਖੇ ਹੋ ਕੇ ਹਵਨ ਸਮੱਗਰੀਆਂ ਕਰੀ ਜਾਵੇ, ਵੱਖਰੀ ਗੱਲ ਹੈ, ਪਰ ਨਿਹੰਗ ਸਿੰਘ ਦਾਸ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਪੰਜਵਾਂ ਤਖਤ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਵੱਲੋਂ ਪ੍ਰਚਾਰ ਦੀ ਸੇਵਾ ਨਿਭਾ ਰਹੇ ਹਾਂ ਅਸੀਂ, ਤਾਂ ਅਸੀਂ ਤਾਂ ਕਦੇ ਦੇਖਿਆ ਨਹੀਂ ਵੀ ਨਿਹੰਗ ਸਿੰਘਾਂ ਦੇ ਵਿੱਚ ਇਹ ਜਿਹੜੀ ਹਵਨ ਦੀ ਪਰੰਪਰਾ ਕਦੋਂ ਤੋਂ ਚੱਲ ਪਈ ਹੈ, ਕਦੋਂ ਤੋਂ ਹਵਨ ਕਰਨ ਲੱਗ ਪਏ। ਗੁਰੂ ਗ੍ਰੰਥ ਸਾਹਿਬ ਦੇ ਨਾ ਪੁਰਾਤਨ ਅਸੀਂ ਸਿੰਘ ਵੇਖਿਆ ਕੋਈ ਹਵਨ ਕਰਦਾ, ਨਾ ਕੋਈ ਹੁਣ ਅਸੀਂ ਵੇਖਿਆ ਵੀ ਬਾਬਾ ਜੀ ਦੇ ਨਾਲ ਵਾਲਾ ਜਾਂ ਕੋਈ ਸਾਡੀਆਂ ਛਾਉਣੀਆਂ ਦੇ ਅੰਦਰ ਜਿਹੜਾ ਕਿਤੇ ਕੋਈ ਇਹ ਹਵਨ ਹੋਇਆ ਹੋਵੇ। ਤਾਂ ਤੁਸੀਂ ਸਿੱਖਾਂ ਦੇ ਅੰਦਰ ਧੱਕੇ ਨਾਲ ਉਹ ਜਿਹੜੀਆਂ ਹਵਨ ਸਮੱਗਰੀਆਂ ਜਾਂ ਮਾਲਾ ਜਾਂ ਕੋਈ ਆਪਣਾ ਤਿਲਕ ਜਾਂ ਕੋਈ ਹੋਰ ਪਰੰਪਰਾਵਾਂ ਧਕੇਲਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਜਿਹੜੀ ਬਹੁਤ ਮਾੜੀ ਸੀ ਤੇ ਇਹ ਫੈਸਲਾ ਪਹਿਲਾਂ ਹੀ ਆ ਜਾਣਾ ਚਾਹੀਦਾ ਸੀਗਾ। ਇਹ ਫੈਸਲਾ ਬਹੁਤ ਪਹਿਲਾਂ ਆਉਣਾ ਚਾਹੀਦਾ ਸੀਗਾ, ਪਰ ਬਹੁਤ ਦੇਰ ਨਾਲ ਆਇਆ। ਇਹ ਤੁਹਾਨੂੰ ਪਹਿਲਾਂ ਹੀ ਐਲਾਨ ਦੇਣਾ ਚਾਹੀਦਾ ਸੀ। ਸੋਸ਼ਲ ਮੀਡੀਆ ਤੇ ਇੰਟਰਵਿਊਆਂ ਦੇ ਦੇ ਕੇ ਜਾਂ ਹੋਰ ਕਰਕੇ ਕੀਤਾ। ਹਾਂ, ਤੁਸੀਂ ਕਹਿ ਰਹੇ ਹੋ ਵੀ ਰਾਮ ਮੰਦਿਰ ਦੇ ਵਿੱਚ ਮੈਂ ਲੰਗਰ ਲਾਤਾ। ਮੈਂ ਦੁਬਾਰਾ ਫਿਰ ਬੇਨਤੀ ਕਰਦੇ ਹਾਂ, ਕਿਸੇ ਮੰਦਿਰ ਦਾ ਵਿਰੋਧ ਨਹੀਂ, ਕਿਸੇ ਮਸਜਿਦ ਦਾ ਵਿਰੋਧ ਸਿੱਖ ਨਹੀਂ ਕਰਦਾ।
ਪਰ ਉੱਥੇ ਰਾਮ ਮੰਦਿਰ ਦੇ ਵਿੱਚ ਬਹੁਤ ਸਾਰੀਆਂ ਹਿੰਦੂ ਸੰਸਥਾਵਾਂ ਜਿਹੜੀਆਂ ਹੈਗੀਆਂ, ਉਹ ਲੰਗਰ ਲਾ ਰਹੀਆਂ ਸੀਗੀਆਂ। ਚਲੋ ਤੁਸੀਂ ਲਾ ਤਾ ਲੰਗਰ ਦਾ ਤਾਂ ਕੋਈ ਵਿਰੋਧ ਨਹੀਂ ਹੈ ਤੁਹਾਡਾ ਵੀ ਤੁਸੀਂ ਕੋਈ ਲੰਗਰ ਕਿਉਂ ਲਾਇਆ, ਇਸ ਕਰਕੇ ਤਾਂ ਤੁਹਾਨੂੰ ਕੋਈ ਇਸ ਤਰ੍ਹਾਂ ਨਹੀਂ ਕਹਿ ਰਿਹਾ ਵੀ ਲੰਗਰ ਲਾਤਾ ਤੇ ਤਾਂ ਤੁਹਾਨੂੰ ਬਹਿਰੂਪੀਆ ਕਹਿ ਤਾ। ਲੰਗਰ ਤਾਂ ਕਿਤੇ ਵੀ ਸਿੱਖ ਜੇ ਕਿ ਦੁਨੀਆ ਦੇ ਵਿੱਚ ਕਿਤੇ ਵੀ ਆਫਤ ਆਉਂਦੀ ਆ, ਕੁਦਰਤੀ ਕਰੋਪੀ ਆਉਂਦੀ ਆ, ਹੜ੍ਹ ਆਉਂਦੇ ਆ, ਤਾਂ ਸਿੱਖ ਲੰਗਰ ਲਾਉਂਦੇ ਆ। ਤੇ ਉੱਥੇ ਕੋਈ ਲੰਗਰ ਦੀ ਡੋਨੇਸ਼ਨ ਕਰਨ ਲੱਗਿਆ, ਲੰਗਰ ਨੂੰ ਤਕਸੀਮ ਕਰਨ ਲੱਗਿਆ, ਲੰਗਰ ਨੂੰ ਵੰਡਣ ਲੱਗਿਆ, ਕਿਸੇ ਦੀ ਜਾਤੀ, ਕਿਸੇ ਦਾ ਧਰਮ ਨਹੀਂ ਪੁੱਛਿਆ ਜਾਂਦਾ, ਜਿਹੜਾ ਸਿੱਖੀ ਸਿਧਾਂਤ ਆ। ਹਾਂ, ਕੋਈ ਸਿੱਖ ਸਿਧਾਂਤ ਤੋਂ ਪਾਸਿਓਂ ਕੋਈ ਗੱਲ ਕਰੀਏ, ਉਹ ਵੱਖਰੀ ਗੱਲ ਹੈ, ਉਹ ਤਾਂ ਹਰ ਇੱਕ ਬੰਦੇ ਲਈ ਮਾੜੀ ਗੱਲ ਹੈ ਨਾ। ਤਾਂ ਇਸ ਕਰਕੇ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਨੇ ਲਿਆ, ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਨਕਲੀ ਬਹਿਰੂਪੀ ਲੋਕਾਂ ਤੋਂ ਹਮੇਸ਼ਾ ਵਾਸਤੇ ਬਚ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।